ਹਰ ਬੰਦਾ ਕਹਿੰਦਾ ਮੈਂ ਬੜਾ ਸਿਆਣਾ, ਮੈਂ ਬੜਾ ਗੁਣਵਾਨ। ਮੈਂ ਕਹਿੰਦਾ ਤੂੰ ਗੁਰੂ ਮਹਾਰਾਜ ਤੋਂ ਵੱਡਾ ਹੋ ਗਿਆ। ਸਵੇਰੇ ਅੰਮ੍ਰਿਤ ਵੇਲੇ ਜਦੋਂ ਦਰਬਾਰ ਸਾਹਿਬ ਪ੍ਰਕਾਸ਼ ਹੋਏਗਾ, ਜੇ ਅੱਗੇ ਧਿਆਨ ਨਹੀਂ ਕੀਤਾ ਤਾਂ ਸਵੇਰੇ ਕੱਲ੍ਹ ਨੂੰ ਜ਼ਰੂਰ ਧਿਆਨ ਕਰਿਆ ਜੇ। ਗੁਰੂ ਕੇ ਵਜ਼ੀਰ ਜਿਹੜੇ ਸਵਈਏ ਪੜ੍ਹਦੇ ਨੇ, ਸਭ ਤੋਂ ਮਹਿੰਗੀ ਬਾਣੀ ਹੈ ਸਵਈਆਂ ਦੀ ਗੁਰੂ ਗ੍ਰੰਥ ਸਾਹਿਬ ਵਿੱਚ, ਜਿਹੜੇ ਉਹ ਗੁਰੂ ਕੇ ਵਜ਼ੀਰ ਸਵੇਰੇ ਮਹਾਰਾਜ ਦੇ ਪ੍ਰਕਾਸ਼ ਵੇਲੇ ਮੂੰਹ ਜ਼ਬਾਨੀ ਪੜ੍ਹਦੇ। ਸਭ ਤੋਂ ਮਹਿੰਗੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਮੂੰਹ ਜ਼ਬਾਨੀ ਪੜ੍ਹਦੇ ਨੇ ਉਹ ਗੁਰੂ ਕੇ ਵਜ਼ੀਰ ਸਿੱਖ। ਔਰ ਉਦੋਂ ਜਦੋਂ ਮਹਾਰਾਜ ਦਾ ਪ੍ਰਕਾਸ਼ ਹੋਣ ਲੱਗਦਾ, ਉਦੋਂ ਮਹਾਰਾਜ ਦਾ ਬਚਨ ਪੜ੍ਹਿਆ ਜਾਂਦਾ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਮੈਂ ਤੇ ਔਗਣਾਂ ਨਾਲ ਭਰਿਆ ਪਿਆ। ਬੰਦਾ ਕਹਿੰਦਾ ਮੇਰੇ ਤੋਂ ਤੇ ਸਿਆਣਾ ਹੀ ਕੋਈ ਨਹੀਂ ਹੈਗਾ ਦੁਨੀਆ 'ਚ। ਇਹਦਾ ਮਤਲਬ ਬਾਣੀ ਦੇ ਉਲਟ ਚੱਲਣਾ ਤੂੰ। ਬਾਣੀ ਕਹਿੰਦੀ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਅਸੀਂ ਅੰਮ੍ਰਿਤ ਛੱਡਦੇ ਹਾਂ, ਜ਼ਹਿਰ ਨੂੰ ਖਾਂਦੇ ਹਾਂ। ਜੇ ਖਾਂਦੇ ਨਹੀਂ ਤੇ ਦੱਸ ਦਿਓ ਗੁਰਮੁਖੋ, ਜੇ ਪੀਂਦੇ ਨਹੀਂ ਤੇ ਦੱਸ ਦਿਓ ਗੁਰਮੁਖੋ। ਆ ਨਿਕਲ ਲੈਣ ਦਿਓ ਕੱਤੇ ਦਾ ਮਹੀਨਾ, ਆ ਜਾਂਦੇ ਮੱਘਰ ਦਾ ਮਹੀਨਾ, ਫਿਰ ਵੇਖ ਲਿਆ ਜੇ ਪੈਲਸਾਂ 'ਚ ਕੀ ਬਣਦਾ। ਉੱਥੇ ਵੈਸ਼ਨੂੰ ਸਬਜ਼ੀ ਬਣੇਗੀ। ਸਾਡੇ ਸਿੱਖਾਂ ਨੇ ਮਚਾਣਾ ਗੰਦ ਉੱਥੇ, ਸਾਡੇ ਸਿੱਖਾਂ ਨੇ ਕਰਨਾ ਸਾਰਾ ਕੁਝ ਉੱਥੇ। ਔਰ ਅਸੀਂ ਮੱਥੇ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ, ਅਸੀਂ ਹੀ ਬੇਅਦਬੀ ਕਰਦੇ ਹਾਂ। ਦੂਜਾ ਬੰਦ ਬੰਦਾ ਬੇਅਦਬੀ ਕਰੇ, ਡਾਂਗ ਲੈ ਕੇ ਤੁਰ ਪਈ ਲੈਂਦੇ, ਗੁਰੂ ਦੀ ਬੇਅਦਬੀ ਕੀਤੀ ਹੈ। ਆ ਸਿੱਖ ਨਹੀਂ ਕਰਦਾ, ਪੀ ਪੀ ਕੇ ਸ਼ਰਾਬਾਂ, ਪੀ ਖਾ ਖਾ ਕੇ ਜ਼ਹਿਰ, ਆਨੰਦ ਕਾਰਜ ਕਰਾਉਣ ਅਸੀਂ ਗੁਰਦੁਆਰੇ ਆ ਜਾਂਦੇ ਹਾਂ। ਕੀ ਸਾਰਿਆਂ ਨੇ ਅੰਮ੍ਰਿਤ ਪੀਤਾ ਹੁੰਦਾ ਉਦੋਂ? ਗੱਲਾਂ ਮੇਰੀਆਂ ਕੌੜੀਆਂ ਲੱਗਣਗੀਆਂ ਥੋੜ੍ਹੀ ਜਿਹੀ। ਉਦੋਂ ਅੰਮ੍ਰਿਤ ਪੀਤਾ ਹੁੰਦਾ ਹੈ। ਅਰੇ ਇਹ ਨਹੀਂ ਚੇਤਾ ਹੁੰਦਾ ਵੀ ਸਾਡੇ ਬੱਚੀ ਬੱਚੇ ਦਾ ਅੱਜ ਜਨਮ ਹੋ ਰਿਹਾ ਹੈ, ਜਿਹਦਾ ਆਨੰਦ ਕਾਰਜ ਕਰਾ ਰਹੇ ਉਹਨਾਂ ਨੂੰ ਅੱਜ ਨਵੀਂ ਜ਼ਿੰਦਗੀ ਮਿਲਦੀ ਹੈ ਭਈ। ਔਰ ਨਵੀਂ ਜ਼ਿੰਦਗੀ ਦੇ ਵਿੱਚ ਜ਼ਹਿਰ ਘੋਲ ਦਿੱਤਾ। ਘੋਲਿਆ ਕਿੰਨਾ ਇਹਨਾਂ ਸਿੱਖਾਂ ਨੇ? ਅਸੀਂ ਘੋਲਿਆ, ਅਸੀਂ ਘੋਲਿਆ। ਫਿਰ ਨਾ ਕਹਿ ਦਿਓ ਜੀ ਵੀ ਦੋਸ਼ ਕਿਹਦਾ ਹੈ। ਮਾਰੀ ਬਾਣੀ ਕਹਿੰਦੇ ਦੱਦੈ ਦੋਸ਼ ਨਾ ਦੋਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਬੱਚੀ ਦਾ ਆਨੰਦ ਕਾਰਜ ਹੋਇਆ, ਬੱਚੀ ਬਿਮਾਰ ਹੋ ਗਈ, ਫਿਰ ਲੈ ਕੇ ਤੁਰ ਪੈਂਦੇ ਆ ਬਾਬਿਆਂ ਕੋਲ, ਬਾਬਾ ਜੀ ਅੱਜ ਜਿੱਦਣ ਦੀ ਵਿਆਹੀ ਉਦਣ ਦੀ ਨਹੀਂ ਠੀਕ। ਤੇ ਬਾਬਾ ਜੀ ਕਹਿੰਦੇ ਨੇ ਪਹਿਲਾਂ ਠੀਕ ਸੀ, ਕਹਿੰਦੇ ਪਹਿਲਾਂ ਤਾਂ ਕਦੀ ਸਿਰ ਪੀੜ ਵੀ ਨਹੀਂ ਸੀ ਹੋਈ। ਫਿਰ ਕਹਿੰਦੇ ਇਹਦੇ ਆਨੰਦ ਕਾਰਜ ਤੇ ਕਿੰਨਾ ਪਾਪ ਕੀਤਾ ਸੀ, ਚੇਤਾ ਹੈ ਕੁਛ? ਉਹ ਸਾਹਮਣੇ ਬੈਠੇ ਨੇ ਸਾਰੇ ਜਿਨ੍ਹਾਂ ਨੂੰ ਵੱਢ ਵੱਢ ਕੇ ਖਾਧਾ ਸੀ। ਹੁਣ ਉਹ ਸਾਰੇ ਪੁੱਛਦੇ ਨੇ ਵੀ ਸਾਡਾ ਕੀ ਗੁਨਾਹ ਸੀ, ਇਹਨਾਂ ਦੀ ਬੱਚੀ ਦਾ ਆਨੰਦ ਕਾਰਜ ਸੀ ਤੇ ਸਾਡਾ ਕੀ ਗੁਨਾਹ ਸੀ, ਸਾਨੂੰ ਵੱਢ ਕੇ ਕਿਉਂ ਮਾਰ ਕੇ ਖਾ ਗਏ ਹੋ? ਕੌਣ ਸਮਝਾਏਗਾ ਸਾਨੂੰ ਗੁਰਮੁਖੋ? ਕੌਣ ਦੱਸੇਗਾ ਸਾਨੂੰ ਇਹ ਗੱਲਾਂ? ਕਿੱਦਣ ਕਿੱਦਣ ਸਿੱਖ ਨੂੰ ਸਮਝ ਆਵੇਗੀ? ਪ੍ਰਚਾਰ ਕਰਾਈ ਜੋ, ਸਾਰੀ ਜ਼ਿੰਦਗੀ ਕਰਾਈ ਜੋ, ਕੀ ਪੱਲੇ ਪਿਆ ਸਾਡੇ? ਕਿੰਨੀ ਕੁ ਮੱਤ ਆਈ ਹੈ ਸਾਨੂੰ? ਮੱਤ ਤੇ ਨਹੀਂ, ਗਿਆਨ ਤੇ ਨਹੀਂ ਆਇਆ ਸਾਨੂੰ। ਹੁਕਮਨਾਮੇ ਸੁਣੀ ਜਾਂਦੇ ਆ, ਅਮਲ ਕਿੰਨਾ ਕਰਦੇ ਆਪਾਂ? ਜਿੰਨਾ ਚਿਰ ਇਹਦੇ ਉੱਤੇ ਅਮਲ ਨਹੀਂ ਬਾਣੀ ਤੇ, ਕਿਵੇਂ ਕਮਾਈ ਕਰੋਗੇ, ਕਿਵੇਂ ਖੱਟੀ ਖੱਟੋਗੇ? ਠੀਕ ਹੈ, ਆਉਂਦੇ ਹੋ, ਮੱਥਾ ਟੇਕਦੇ ਹੋ, ਔਰ ਯਾਦ ਰੱਖਿਆ ਜੇ, ਜੇ ਤੁਸੀਂ ਮੱਥਾ ਟੇਕਦੇ ਹੋ ਤੇ ਮਹਾਰਾਜ ਦੀ ਬਾਣੀ ਨਾਲ ਹੀ ਕਹਿ ਦਿੰਦੀ ਹੈ, ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਏ, ਸੀਸ ਨਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਜਾਏ। ਮਹਾਰਾਜ ਕਹਿੰਦੇ ਤੇਰਾ ਮੱਥੇ ਟੇਕਣ ਦਾ ਕੀ ਫਾਇਦਾ ਹੈ, ਤੇਰੇ ਅੰਦਰ ਤੇ ਪਾਪ ਭਰਿਆ ਪਿਆ ਹੈ, ਤੇਰੇ ਅੰਦਰ ਤੇ ਪਾਪ ਹੈ।
ਅੰਦਰ ਤੇ ਪਾਪ ਲੈ ਕੇ ਆਇਆ, ਸਿਰਫ ਮੱਥਾ ਟੇਕਣਾ ਹੈ, ਕੀ ਬਣੇਗਾ ਮੱਥਾ ਟੇਕਣ ਨਾਲ? ਇਹਨੂੰ ਤਾਂ ਹੀ ਤਾਂ ਮਹਾਰਾਜ ਨੇ ਬਾਣੀ ਕਿਹਾ ਸੀ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਓ, ਉੱਥੇ ਸੁੱਖ ਨਾ ਉਪਜੈ ਭਾਵੇਂ ਸੌ ਗੇੜਾ ਆਵੋ ਜਾਓ। ਦਿਨੇ ਸੌ ਵਾਰੀ ਗੁਰਦੁਆਰੇ ਮੱਥਾ ਟੇਕ ਕੇ ਮਾਰੇ ਕਿਤੇ ਫਿਰ ਕੀ ਬਣੂਗਾ? ਆ ਜਿਹਨੇ ਮੰਨਣਾ ਉਹ ਤੇ ਇੱਕ ਵਾਰੀ ਮੱਥਾ ਟੇਕਦਾ, ਬਸ ਕਹਿੰਦੇ ਆਨੰਦ ਹੋ ਗਿਆ, ਬਸ ਮੈਂ ਤੇ ਮੰਨ ਲਿਆ, ਬਸ ਮੈਨੂੰ ਤਾਂ ਆਨੰਦ ਆ ਗਿਆ, ਮੈਂ ਗੁਰੂ ਦੀ ਗੱਲ ਮੰਨ ਲਈ ਹੈ। ਔਰ ਮੰਨਣ ਵਾਲੇ ਆਉਂਦੇ ਵੀ ਹੈਗੇ ਨੇ ਕਈ, ਕਥਾ ਸੁਣ ਕੇ ਮੈਂ ਕਹਿੰਦਾ ਭਾਗ ਜਾਗ ਜਾਂਦੇ ਨੇ ਜਿਹੜੇ ਮੰਨ ਜਾਂਦੇ ਨੇ। ਹੈਰਾਨੀ ਦੀ ਗੱਲ ਹੈ ਗੁਰਮੁਖੋ, ਕਈ ਜਗ੍ਹਾ ਤੇ ਕਥਾ ਕਰੀਦੀ ਹੈ ਨਾ, ਫਿਰ ਪੁੱਛ ਵੀ ਲਈਦਾ ਵੀ ਕਿਹਨਾਂ ਨੂੰ ਸਮਝ ਆਈ ਹੈ ਭਾਈ, ਕਿੰਨੇ ਕੁ ਪ੍ਰੇਮੀ ਦਿਨ ਕਿੰਨਾ ਪ੍ਰੇਮ ਆ। ਥੋੜੇ ਦਿਨ ਪਹਿਲਾਂ ਭਾਈ ਸਾਹਿਬ ਜੀ ਪਿੱਛੇ ਬੈਠੇ ਹੋਏ ਨੇ, ਅਸੀਂ ਕਥਾ ਕਰ ਰਹੇ ਸੀ ਸਤਰਾਣਾ ਪਿੰਡ ਪੰਜਾਬ ਦੇ ਵਿੱਚ, ਔਰ ਜਿਹੜੇ ਵਿਸ਼ੇ ਤੇ ਮੈਂ ਕਥਾ ਕੀਤੀ ਸੀ ਗੁਰ ਗੁਰਸਿੱਖ ਬਣੋ ਨਿਤਨੇਮ ਕਰਿਆ ਕਰੋ, ਇਸ ਵਿਸ਼ੇ ਦੇ ਉੱਤੇ ਲਗਭਗ ਡੇਢ ਘੰਟਾ ਕਥਾ ਕੀਤੀ ਹੈ। ਔਰ ਬਾਅਦ ਵਿੱਚ ਮੈਂ ਬੇਨਤੀ ਕੀਤੀ, ਮੈਂ ਕਿਹਾ ਜਿੰਨੀ ਸੰਗਤ ਬੈਠੀ ਹੈ ਕੋਈ ਹੱਥ ਖੜਾ ਕਰੇ ਵੀ ਮੈਂ ਅੱਜ ਤੋਂ ਬਾਅਦ ਨਿਤਨੇਮ ਕਰਾਂਗਾ। ਕੋਈ ਹੱਥ ਖੜਾ ਕਰਕੇ ਕਹਿ ਦੇ ਵੀ ਅੱਜ ਤੋਂ ਬਾਅਦ ਮੈਂ ਸਿਰ ਤੇ ਰੁਮਾਲ ਬੰਨ੍ਹ ਕੇ ਨਹੀਂ ਆਵਾਂਗਾ, ਦਸਤਾਰ ਸਜਾ ਕੇ ਆਵਾਂਗਾ। ਪੰਡਾਲ ਤੁਹਾਡੇ ਨਾਲੋਂ ਇੱਥੋਂ ਦੁੱਗਣਾ ਪੰਡਾਲ ਸੀ ਜਿਹੜਾ ਭਰਿਆ ਪਿਆ ਸੀ। ਹੈਰਾਨੀ ਦੀ ਗੱਲ ਹੈ, ਆ ਕਥਾ ਮੋਬਾਈਲ ਵਿੱਚ ਹਾਲੀ ਵੀ ਹੈਗੀ ਹੈ, ਇੱਕ ਵੀ ਸਰੀਰ ਨੇ ਹੱਥ ਨਹੀਂ ਖੜਾ ਕੀਤਾ ਵੀ ਮੈਂ ਨਿਤਨੇਮ ਕਰਨਾ ਸ਼ੁਰੂ ਕਰਾਂਗਾ ਜਾਂ ਮੈਂ ਅੱਜ ਤੋਂ ਬਾਅਦ ਰੁਮਾਲ ਨਹੀਂ ਬੰਨਾਂਗਾ। ਇੱਕ ਵੀ ਸਰੀਰ ਨੇ ਹੱਥ ਨਹੀਂ ਖੜਾ ਕੀਤਾ। ਸਾਡੇ ਡੇਢ ਘੰਟਾ ਕਥਾ ਕਰਨ ਦਾ ਕੀ ਫਾਇਦਾ ਹੋਇਆ? ਕੀ ਫਾਇਦਾ ਹੋਇਆ ਸਾਧੂ ਸੰਤਾਂ ਨੂੰ ਬੁਲਾਉਣ ਦਾ? ਕੀ ਫਾਇਦਾ ਹੋਇਆ ਅਖੰਡ ਪਾਠ ਸਾਹਿਬ ਕਰਾਉਣ ਦਾ? ਇੱਧਰ ਮਹਾਰਾਜ ਜਪਜੀ ਸਾਹਿਬ ਕਹਿੰਦੇ ਨੇ, ਪਿਆਰਿਆ ਮੰਨੇ ਕੀ ਗਤ ਕਹੀ ਨਾ ਜਾਏ, ਜਿੱਦਣ ਮੰਨੇਗਾ ਫਿਰ ਉਦਣ ਗੱਲ ਬਣੇਗੀ, ਉਦਾਂ ਨਹੀਂ ਬੰਨੀ ਭਾਵੇਂ ਜੋ ਮਰਜ਼ੀ ਕਰੀ ਜਾ। ਜਿਨ੍ਹਾਂ ਨੇ ਆਪਣੇ ਸੁਭਾਅ ਨੂੰ ਚੇਂਜ ਕਰ ਲਿਆ ਨਾ ਗੁਰਮੁਖੋ, ਜਿਹੜੇ ਸੁਭਾਅ ਬਦਲ ਗਏ ਉਹ ਤਾਂ ਫਿਰ ਕਮਾਈਆਂ ਕਰ ਜਾਂਦੇ ਨੇ, ਖੱਟੀਆਂ ਖੱਟ ਜਾਂਦੇ ਨੇ। ਸੁਭਾਅ ਨਹੀਂ ਚੇਂਜ ਕੀਤਾ। isranasahib ਦਾਸ ਦੀ ਹਰ ਇਤਵਾਰ ਕਥਾ ਹੁੰਦੀ, ਬਾਰਾਂ ਤੋਂ ਇੱਕ ਟਾਈਮ ਹੈ। ਚਲੋ ਜਿੱਦਣ ਕਿਧਰੇ ਬਾਹਰ ਕਥਾ ਦਾ ਪ੍ਰੋਗਰਾਮ ਉਦਣ ਛੁੱਟੀ ਲਈਦੀ, ਨਹੀਂ ਤੇ ਤਕਰੀਬਨ ਬਾਰਾਂ ਤੋਂ ਇੱਕ ਹਰ ਇਤਵਾਰ ਉੱਥੇ ਕਥਾ ਹੁੰਦੀ ਹੈ। ਅਰੇ ਇੱਕ ਐਤਵਾਰ ਮੈਂ ਕੇਵਲ ਗੁਰਸਿੱਖੀ ਦੇ ਕਥਾ ਕੀਤੀ, ਔਰ ਮੈਂ ਇੱਕ ਬੇਨਤੀ ਕੀਤੀ ਸੀ, ਭਾਈ ਗੁਰੂ ਕੇ ਸਿੱਖੋ ਗੁੱਸਾ ਨਾ ਕਰਿਆ ਜੇ, ਗੁਰੂ ਘਰ ਦੇ ਅੰਦਰ ਜੇ ਸੌ ਸਰੀਰ ਬੈਠਾ ਤੇ ਵਿੱਚ ਘੱਟੋ ਘੱਟ ਤੀਹ ਸਰੀਰ ਹੋਰ ਬੈਠੇ ਹਨ ਜਿਨ੍ਹਾਂ ਨੇ ਸਿਰ ਤੇ ਰੁਮਾਲ ਬੱਧੇ ਹੋਏ ਸਨ। ਪਰ ਮੈਂ ਹੱਥ ਜੋੜ ਕੇ ਬੇਨਤੀ ਕੀਤੀ, ਮੈਂ ਗੁਰੂ ਕੇ ਸਿੱਖੋ ਇੰਨਾ ਕੁਛ ਤੇ ਕਰ ਲਓ, ਇੰਨੀ ਕੁ ਤਾਂ ਹਿੰਮਤ ਕਰ ਲਓ, ਜਿੱਦਣ ਗੁਰਦੁਆਰੇ ਆਉਂਦੇ ਹੋ, ਗੁਰੂ ਘਰ ਆਉਂਦੇ ਹੋ, ਉਦੋਂ ਤੇ ਘੱਟੋ ਘੱਟ ਦਸਤਾਰ ਸਜਾ ਕੇ ਆਇਆ ਕਰੋ। ਐਵੇਂ ਤਾਂ ਨਾ ਮਾੜੇ ਮੋਟੇ ਪਟਕੇ ਜੇ ਵਲ ਕੇ ਆ ਜਾਂਦੇ ਆ ਗੁਰਮੁਖ। ਜਾਣਾ ਹੋਵੇ ਨਾ ਐਮ ਐਲ ਏ ਐਮ ਪੀ ਕੋਲ, ਕਿਵੇਂ ਤਿਆਰ ਹੋ ਕੇ ਜਾਂਦੇ ਹੋ? ਜਾਂਦੇ ਆ ਨਾ ਆਪਾਂ ਕਿਸੇ M L A M P ਕੋਲ ਜਾਣਾ ਹੋਵੇ ਨਾ ਕੰਮ ਲੈਣ ਵਾਸਤੇ, ਇਹ ਪੂਰੀ ਸੋਹਣੀ ਦਸਤਾਰ ਦੇ ਕੱਪੜੇ ਪਾ ਕੇ ਸੋਹਣੇ ਜਾਂਦੇ ਆ, ਮਤਲਬ ਵੇਖ ਕੇ ਸਾਨੂੰ ਬਾਹਰ ਹੀ ਨਾ ਕੱਢ ਛੱਡੇ ਵੀ ਇਹ ਕਿੱਧਰੋਂ ਆ ਗਿਆ ਪਰਨਾ ਜਿਹਾ ਬੰਨ੍ਹ ਕੇ।
ਦਸਤਾਰ ਸਜਾ ਕੇ ਜਾਂਦੇ ਹੋ, ਪਰ ਇਹ ਵੀ ਖਿਆਲ ਕਰ ਲਿਆ ਕਰੋ, ਇਹ ਤੇ ਦੁਨੀਆ ਦਾ ਮਾਲਕ ਹੈ। ਇੱਥੇ ਤੇ ਸਾਰੀ ਦੁਨੀਆ ਆ ਕੇ ਝੁਕਦੀ ਹੈ, ਕੱਲਾ ਹਿੰਦੁਸਤਾਨ ਨਹੀਂ, ਅਮਰੀਕਾ ਵੀ ਝੁਕਦਾ, ਜਾਪਾਨ ਵੀ ਝੁਕਦਾ, ਕੈਨੇਡਾ ਵੀ ਝੁਕਦਾ, ਆਸਟ੍ਰੇਲੀਆ ਵੀ ਝੁਕਦਾ, ਜਿੰਨੀ ਦੁਨੀਆ ਸਾਰੀ ਦੁਨੀਆ ਇਹਦੇ ਅੱਗੇ ਝੁਕਦੀ ਹੈ। ਤੇ ਜਦੋਂ ਉਹਦੇ ਕੋਲ ਜਾਂਦੇ ਆ ਉਦੋਂ ਰੁਮਾਲ ਬੰਨ੍ਹ ਕੇ ਤੁਰ ਪੈਂਦੇ ਆਪਾਂ। ਤਾਂ ਗੁਰਮੁਖੋ, ਇੰਦਰੀ ਦੇ ਇਲਾਕੇ ਦਾ ਸੀ, ਮੈਂ ਪਿੰਡ ਨਹੀਂ ਪੁੱਛ ਸਕਿਆ ਉਹਨਾਂ ਨੂੰ। ਅਗਲੇ ਐਤਵਾਰ ਆ ਗਿਆ ਤੇ ਜਦੋਂ ਮੈਂ ਕਥਾ ਕਰਕੇ ਉੱਠਿਆ ਤੇ ਮੈਨੂੰ ਉਹਨੇ ਆਵਾਜ਼ ਮਾਰੀ ਉਸ ਸਿੱਖ ਨੇ, ਹੋਏਗੀ ਤੀਹ ਪੈਂਤੀ ਸਾਲ ਦੀ ਉਮਰ। ਕਹਿੰਦਾ ਜੀ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਮੈਂ ਸੋਚਿਆ ਵੀ ਕੋਈ ਮੈਂ ਗਲਤ ਕਹਿ ਦਿੱਤਾ ਹੋਵੇਗਾ ਸਟੇਜ ਤੇ, ਸ਼ਾਇਦ ਤਾਂ ਇਹਨੇ ਮੈਨੂੰ ਆਵਾਜ਼ ਮਾਰੀ ਹੈ। ਮੈਂ ਕਿਹਾ ਦੱਸੋ ਖਾਲਸਾ ਜੀ। ਕਹਿੰਦੇ ਨੇ ਮਾੜਾ ਜਿਹਾ ਉੱਧਰ ਨੂੰ ਆ ਜਾਓ। ਜਦੋਂ ਅਸੀਂ ਪਰਾਂ ਥੋੜ੍ਹੀ ਦੂਰ ਜਾ ਕੇ ਖਲੋਤੇ, ਉਸ ਬੱਚੇ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਮੈਂ ਖਾਲਸਾ ਜੀ ਕੀ ਗੱਲ ਹੈ, ਤੁਸੀਂ ਵੈਰਾਗ ਵਿੱਚ ਆ ਗਏ ਹੋ, ਗੱਲ ਕੀ ਹੈ, ਕੋਈ ਗੱਲ ਤੁਹਾਨੂੰ ਸਮਝ ਨਹੀਂ ਆਈ ਜਾਂ ਕੀ ਗੱਲ ਹੈ? ਕਹਿੰਦਾ ਜੀ ਮੈਂ ਪਿਛਲੇ ਹਫ਼ਤੇ ਵੀ ਇੱਥੇ ਆਇਆ ਸੀ ਮੱਥਾ ਟੇਕਣ, ਮੈਂ ਰੁਮਾਲ ਬੰਨ੍ਹ ਕੇ ਆਇਆ ਸੀ, ਅੱਜ ਮੈਂ ਦਸਤਾਰ ਸਜਾ ਕੇ ਆਇਆ, ਮੈਨੂੰ ਪਿਛਲੇ ਐਤਵਾਰ ਬਹੁਤ ਵੱਡੀ ਠੋਕਰ ਲੱਗੀ ਹੈ। ਮੈਨੂੰ ਗੱਲ ਸਮਝ ਆ ਗਈ, ਮੈਂ ਆਪਣੇ ਪਿੰਡ ਤੱਕ ਅੱਖਾਂ 'ਚੋਂ ਪਾਣੀ ਕੱਢਦਾ ਗਿਆ, ਮੈਂ ਰੋਂਦਾ ਗਿਆ ਬੱਸ 'ਚ ਬਹਿ ਕੇ। ਮੈਨੂੰ ਸਮਝ ਆ ਗਈ ਵੀ ਵਾਕਈ ਭਾਈ ਸਾਹਿਬ ਨੇ ਗੱਲ ਕਹਿਤੀ ਵੀ ਸਾਨੂੰ ਇੱਥੇ ਤਾਂ ਦਸਤਾਰ ਬੰਨ੍ਹ ਕੇ ਆਉਣਾ ਚਾਹੀਦਾ ਸੀ, ਘੱਟੋ ਘੱਟ ਇੱਥੇ ਤਾਂ ਦਸਤਾਰ ਬੰਨ੍ਹ ਕੇ ਆਈਏ, ਐਵੇਂ ਤਾਂ ਨਾ ਮਾੜੇ ਮੋਟੇ ਪਰਨੇ ਬੰਨ੍ਹ ਕੇ ਆ ਜਾਈਏ ਆਪਾਂ। ਆ ਬੰਗਲਾ ਸਾਹਿਬ ਰੋਜ਼ ਬੇਨਤੀ ਕਰਦੇ ਨੇ ਭਾਈ ਸਾਹਿਬ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਆ ਮਾਤਾਵਾਂ ਭੈਣਾਂ ਨੂੰ ਵੀ ਬੇਨਤੀ ਕਰਦੇ ਨੇ, ਅੱਧੇ ਕੱਪੜੇ ਪਾ ਕੇ ਗੁਰਦੁਆਰੇ ਨਾ ਆਇਆ ਕਰੋ, ਇਦੋਂ ਨਾ ਹੀ ਆਓ ਚੰਗਾ ਹੈ। ਅੱਧੇ ਕੱਪੜੇ ਪਾ ਕੇ ਗੁਰੂ ਘਰ ਨਾ ਆਓ, ਗੁਰੂ ਘਰ ਸੋਹਣੇ ਕੱਪੜੇ ਪਾ, ਸੂਟ ਪਾ ਕੇ ਸਿਰਾਂ ਤੇ ਚੁੰਨੀਆਂ ਲੈ ਕੇ ਆਓ। ਮਾਤਾਵਾਂ ਭੈਣਾਂ ਨੂੰ ਵੀ ਬੇਨਤੀ ਹੈ, ਮਹਾਰਾਜ ਕੋਲੋਂ ਬਖਸ਼ਿਸ਼ਾਂ ਲੈਣ ਆਉਂਦੇ ਹਾਂ ਅਸੀਂ, ਸੱਜ ਧੱਜ ਕੇ ਆਓ, ਬਾਹਰ ਦੇ ਕੱਪੜੇ ਸਾਫ਼ ਕਰਕੇ ਆਓ, ਅੰਦਰ ਨੂੰ ਸਾਫ਼ ਕਰਕੇ ਆਓ ਗੁਰੂ ਦੇ ਕੋਲ, ਨਾਲ ਹੀ ਗੁਰੂ ਬਖਸ਼ਿਸ਼ਾਂ ਦੇ ਦਿੰਦਾ, ਫਿਰ ਦੇਰ ਨਹੀਂ ਲੱਗਦੀ। ਸ਼ਾਮ ਨੂੰ ਬਚਨ ਪੜ੍ਹਿਆ ਜੱਜ ਰਹਿਰਾਸ ਸਾਹਿਬ ਦਾ ਪਾਠ ਜਦੋਂ ਕਰੋਗੇ ਨਾ, ਤੇ ਸ਼ਾਮ ਨੂੰ ਬਚਨ ਧਿਆਨ ਨਾਲ ਪੜ੍ਹੇ। ਮੈਂ ਕਹਿੰਦਾ ਬਚਨ ਨੂੰ ਦੋ ਵਾਰੀ ਪੜ੍ਹਿਆ ਜੇ ਸ਼ਾਮ ਨੂੰ, ਅੱਜ ਜੇ ਕਿਧਰੇ ਰਹਿਰਾਸ ਕਰਦੇ ਹੋ ਨਾ ਤੇ ਸ਼ਾਮੀ ਦੋ ਵਾਰਾਂ ਪੜ੍ਹਿਆ ਜੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸ਼ਾਮ ਨੂੰ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਠਾਕੁਰ ਕਹਿੰਦੇ ਨੇ ਪਰਮਾਤਮਾ ਨੂੰ ਕਰ ਕਹਿੰਦੇ ਨੇ, ਹੱਥ ਨੂੰ ਤਲ ਕਹਿੰਦੇ, ਤਲੀ ਨੂੰ। ਮਹਾਰਾਜ ਕਹਿੰਦੇ ਨੇ ਪਰਮਾਤਮਾ ਸਾਰੀਆਂ ਬਖਸ਼ਿਸ਼ਾਂ ਲੈ ਕੇ ਤਲੀ ਦੇ ਉੱਤੇ ਖਲੋਤਾ ਹੋਇਆ ਹੈ, ਮੇਰਾ ਸਿੱਖ ਆ ਕੇ ਮੱਥਾ ਟੇਕੇਗਾ, ਮੈਂ ਨਾਲ ਹੀ ਉਹਦੀ ਝੋਲੀ ਭਰ ਦੇਣੀ। ਹੁਣ ਇਹ ਬਚਨ ਤੁਸੀਂ ਰੋਜ਼ ਪੜ੍ਹਦੇ ਹੋ, ਲੇਕਿਨ ਸਾਨੂੰ ਇਹਦੇ ਅਰਥ ਕੋਈ ਨਹੀਂ ਸਾਨੂੰ ਪਤਾ, ਅੱਜ ਸਮਝ ਪੈ ਗਈ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਮੈਂ ਤੇ ਹੱਥ ਦੀ ਤਲੀ ਤੇ ਰੱਖ ਕੇ ਖਲੋਤਾ ਹੋਇਆ ਵਾਂ, ਜਦੋਂ ਕੋਈ ਆ ਕੇ ਮੱਥਾ ਟੇਕੇਗਾ ਮੈਂ ਨਾਲ ਦੀ ਨਾਲ ਉਹਦੀ ਝੋਲੀ ਭਰ ਦਿਆਂ, ਦੇਰ ਨਾ ਹੋ ਜਾਏ ਕਿਧਰੇ, ਨਾਲ ਦੀ ਨਾਲ ਹੀ ਝੋਲੀ ਭਰ ਦੇਣੀ। ਔਰ ਸਾਨੂੰ ਅਸੀਂ ਕਹਿੰਦੇ ਹਾਂ ਜੀ ਲਓ ਜੀ ਇੰਨਾ ਨਾਮ ਜਪਦੇ ਹਾਂ, ਇੰਨੀ ਵਾਰੀ ਗੁਰਦੁਆਰੇ ਗਏ ਹਾਂ, ਸਾਡਾ ਬਣਿਆ ਤੇ ਕੁਛ ਹੈ ਨਹੀਂ। ਹੁਣ ਕਸੂਰ ਗੁਰੂ ਦਾ, ਫਿਰ ਕਸੂਰ ਤਾਂ ਸਾਡਾ ਹੈ ਨਾ। ਗੱਲ ਤੇ ਅਸੀਂ ਨਹੀਂ ਮੰਨੀ ਗੁਰੂ ਦੀ, ਗੁਰੂ ਤਾਂ ਤਿਆਰ ਸੀ ਦੇਣ ਵਾਸਤੇ, ਬਖਸ਼ਿਸ਼ਾਂ ਕਰਨ ਵਾਸਤੇ ਤਿਆਰ ਸੀ, ਆਪਾਂ ਗੱਲ ਹੀ ਨਹੀਂ ਮੰਨੀ, ਆਪਾਂ ਬਚਨ ਹੀ ਨਹੀਂ ਮੰਨਿਆ ਗੁਰੂ ਦਾ, ਅਸੀਂ ਮੰਨ ਹੀ ਨਹੀਂ ਸਕੇ।
ਭੁਲੇਖਾ ਪੈ ਗਿਆ ਅੰਦਰ ਵੀ ਹੋ ਬਣ ਜਾਏਗਾ ਕੰਮ ਐਦਾਂ, ਪਰ ਨਹੀਂ, ਪਹਿਲਾਂ ਸਮਰਪਿਤ ਹੋਈਏ ਗੁਰੂ ਨੂੰ। ਕਬੀਰ ਸਾਹਿਬ ਵਰਗੇ ਰੱਬ ਨੂੰ ਸਮਰਪਿਤ ਹੋਏ ਸਨ, ਅੱਜ ਰੱਬ ਬਣ ਕੇ ਨਹੀਂ ਬੈਠੇ ਹੋਏ। ਜੇ ਆਪਣਾ ਆਪ ਰੱਬ ਨੂੰ ਸਮਰਪਿਤ ਕੀਤਾ ਸੀ, ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਬਾਣੀ ਚੋਂ ਸਮਝ ਪਈ ਏ, ਜਿੱਦਣ ਕਬੀਰ ਸਾਹਿਬ ਨੇ ਆਪਣੇ ਇਸ਼ਟ ਨੂੰ, ਆਪਣੇ ਗੁਰੂ ਨੂੰ ਪਹਿਲੇ ਦਿਨ ਮੱਥਾ ਟੇਕਿਆ ਸੀ, ਮੱਥਾ ਟੇਕਿਆ, ਥੱਲੇ ਸੀਸ ਝੁਕਾਇਆ ਤੇ ਆਪਣੇ ਸਿਰ ਨੂੰ ਜਦੋਂ ਚੁੱਕਦੇ ਸਨ ਨਾ ਪਏ, ਉਦੋਂ ਨਾਲ ਦੀ ਨਾਲ ਹੀ ਪੜ੍ਹ ਦਿੱਤਾ, ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਮਹਾਰਾਜ। ਹੁਣ ਮੱਥਾ ਟੇਕ ਦਿੱਤਾ, ਰੱਬ ਜੀ ਮੱਥਾ ਟੇਕ ਦਿੱਤਾ ਹੈ। ਆ ਨਾ ਸਰੀਰ ਹੁਣ ਮੇਰਾ ਹੈ ਤੇ ਨਾ ਆ ਮੇਰਾ ਮਸਤਕ ਹੈ, ਨਾ ਇਹ ਮੇਰਾ ਹੈ, ਇਹ ਸਭ ਕੁਝ ਤੁਹਾਡਾ ਹੀ ਹੋ ਗਿਆ, ਮੇਰਾ ਮਨ ਵੀ ਤੁਹਾਡਾ ਹੀ ਹੋ ਗਿਆ। ਜੇ ਇੰਨੀ ਗੱਲ ਕਹੀ ਸੀ ਤੇ ਅੱਜ ਰੱਬ ਬਣ ਕੇ ਬੈਠੇ ਨੇ। ਪੁੱਛਿਆ ਸੀ ਮੇਰੇ ਵਰਗੇ ਕੀ ਮਿਲਿਆ, ਰਾਮ ਰਾਮ ਕਹਿ ਕੇ ਸਾਰੀ ਉਮਰ ਜਪ ਜਪ ਕੇ ਕੀ ਮਿਲਿਆ ਜੇ, ਕੀ ਖੱਟਿਆ? ਤੇ ਕਬੀਰ ਸਾਹਿਬ ਨੇ ਕਿਹਾ ਸੀ, ਤੂੰ ਤੇ ਬਾਹਰ ਦੀਆਂ ਗੱਲਾਂ ਕਰਨਾ ਹਾਲੀ, ਤੂੰ ਅੰਦਰ ਤੇ ਵੇਖੀ ਨਹੀਂ ਮੇਰੇ ਅੰਦਰ ਕੀ ਵਸਿਆ ਹੈ। ਕਹਿਣ ਲੱਗੇ ਯਾਦ ਰੱਖੀ, ਜਿਹੜੇ ਰੱਬ ਦੀ ਬੰਦਗੀ ਕੀਤੀ ਹੈ, ਜਿਹੜੇ ਰੱਬ ਨੂੰ ਜਪਿਆ ਹੈ, ਅੱਜ ਰੱਬ ਨੇ ਮੈਨੂੰ ਬਾਂਹ ਤੋਂ ਫੜ ਕੇ ਉਹ ਸਿੰਘਾਸਨ ਤੇ ਬਿਠਾ ਦਿੱਤਾ ਹੈ ਜਿਹੜੇ ਸਿੰਘਾਸਨ ਤੇ ਮੇਰਾ ਰੱਬ ਆਪ ਬੈਠਦਾ ਸੀ। ਜੇ ਬਿਠਾਇਆ ਕਿ ਨਹੀਂ ਬਿਠਾਇਆ, ਇਹ ਬਚਨ ਬਾਣੀ ਵਿੱਚ ਵੀ ਹੈ। ਅਬ ਤੋ ਜਾਏ ਚੜੇ ਸਿੰਘਾਸਨ ਮਿਲਹਿ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਏ ਨਾ ਸਕੈ ਪਛਾਨੀ। ਕਹਿੰਦੇ ਕੌਣ ਪਛਾਨੇਗਾ ਹੁਣ ਕਬੀਰ ਕੌਣ ਤੇ ਰੱਬ ਕੌਣ, ਕਿਹੜਾ ਪਛਾਨੇਗਾ? ਹੈ ਕਿਸੇ ਕੋਲ ਤਾਕਤ? ਕਬੀਰ ਵੀ ਰੱਬ ਬਣ ਗਿਆ ਹੈ, ਪਰਮਾਤਮਾ ਬਣ ਗਿਆ ਹੈ। ਅੱਜ ਸੰਸਾਰ ਝੁਕਦਾ ਹੈ।